ਸਾਨੂੰ ਨਾ ਬਹੁਤ ਮਤਲਬ ਕਿ ਦੁੱਖ ਲਗਾਗਾ ਜਦ ਹਮੇ ਕਿਤੇ ਨਾ ਪੁਆਧ ਤੇ ਬਿਨਾ ਪੰਜਾਬ ਕੇ ਜਿਹੜੇ ਮਾਰੇ ਮਾਝਾ, ਮਾਲਵਾ, ਦੁਆਬਾ ਗਾ, ਜਦ ਹਮੇ ਉਹ ਇਲਾਕਿਆਂ ਮਾ ਜਾਵਾਂਗੇ ਤਾਂ ਉੱਥੇ ਅਕਸਰ ਲੋਕਾਂ ਨੂੰ ਮੈਨੂੰ ਲੱਗਾ ਵੀ ਬਹੁਤ ਕੋਈ ਉਹ ਹੈ ਪੜ੍ਹਿਆ ਲਿਖਿਆ ਕਹਿ ਸਕਾਂ ਹਮੇ ਉਹਨਾਂ ਨੂੰ ਵੀ ਜਿਹਨੂੰ ਪੁਆਧ ਕਾ ਪਤਾ ਗਾ। ਤਾਂ ਜਦ ਹਮੇ ਉਹਨਾਂ ਨਾਲ ਬਾਤ ਕਰਾਂ ਤਾਂ ਉਹ ਬੰਦਾ ਪਹਿਲਾਂ ਤਾਂ ਸੋਚਾ ਵੀ ਇਹਨਾਂ ਨੂੰ ਪੁੱਛਾਂ ਕਿ ਨਾ ਪੁੱਛਾਂ, ਬੰਦਾ ਕਹੇ ਦਾ ਕਿਤੇ ਨਾ ਕਿਤੇ ਜਾ ਕੇ, ਕਹਾ ਬਾਈ ਥਮੇ ਕਿੱਥੇ ਤੇ ਆਏ ਆ? ਹਰਿਆਣੇ ਤੇ ਆਏ। ਫਿਰ ਬੜਾ ਯਾਰ ਦੁੱਖ ਲਗਾ ਵੀ ਯਾਰ ਹਮਾਰੇ ਪੰਜਾਬ ਕੇ ਲੋਕ ਹੈ, ਵੀ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਯਾਰ ਵੀ ਜਿਹੜੀ ਮਾਰੀ ਬੋਲੀ ਹੈ ਵੀ ਕਿਹੜੀ ਬੋਲੀ ਬੋਲ ਰਿਹਾ ਮੈਂ। ਸੰਗਰੂਰ ਸਾਈਡ ਚਲੇ ਜਾਓ, ਉਹਨਾਂ ਨੇ ਨਾ ਹਰੇਕ ਗੱਲ ਪਿੱਛੇ ਤੀ ਸ਼ਬਦ ਹੈ ਜਿਹੜਾ, ਹੈ ਨਾ, ਕਿੱਥੇ ਤੀ, ਹੈ ਨਾ, ਇਹ ਸ਼ਬਦ ਲਾਣੇ ਹੈਗੇ। ਮੈਨੂੰ ਪਤਾ ਲੱਗ ਜਾਂਦਾ ਵੀ ਬਈ ਯਾਰ ਮਾਲਵੇ ਕੰਨੀ ਕਾ ਗਾ, ਹੈ ਨਾ, ਵੀ ਸੰਗਰੂਰ ਇਲਾਕੇ ਕਾ ਏ। ਤਾਂ ਕਿਤੇ ਨਾ ਕਿਤੇ ਜਾ ਕੇ ਫਿਰ ਮੈਨੂੰ ਇਹ ਦੁੱਖ ਲੱਗਾ ਵੀ ਜਦ ਹਮੇ ਬਾਤ ਕਰਾਂ ਕਿਸੇ ਗੈਲ ਤਾਂ ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਇਹ ਬਈ ਪੁਆਧ ਕਾ ਏ। ਉਹ ਮੈਨੂੰ ਕੋਈ ਹਰਿਆਣੇ ਕਾ ਦੱਸ ਦੂਗਾ। ਇੱਕ ਵਾਰੀ ਕਿਸੇ ਨੇ ਕਹਿਤਾ, ਕਹਿੰਦਾ ਬਾਈ ਰਾਜਸਥਾਨ ਦੇ ਬਾਗੜੀ ਹੈ।
ਬਾਈ, ਤੁਹਾਨੂੰ ਕੀ ਕਾਰਨ ਲੱਗਦਾ ਹੈ ਕਿ ਪੁਆਧੀ ਬੋਲੀ ਨੂੰ ਲੋਕ ਕਿਉਂ ਭੁੱਲ ਗਏ? ਤੁਹਾਨੂੰ ਇਹ ਲੱਗਦਾ ਕਿ ਪੁਆਧੀ ਬੋਲੀ ਬੋਲਣ 'ਚ ਲੋਕ ਸ਼ਰਮ ਮਹਿਸੂਸ ਕਰਦੇ ਆ?
ਹਰੇਕ ਭਾਸ਼ਾ ਮੇਂ ਬਾਤ ਕਰੋ, ਮਨੂੰ ਕੋਈ ਦੁੱਖ ਨਹੀਂ ਹੈ, ਪਰ ਕਿਤੇ ਨਾ ਕਿਤੇ ਜਾ ਕੇ ਵੀ ਥਾਰਾ ਜਿਹੜਾ ਇਲਾਕਾ ਗਾ, ਪੁਆਧ ਕਾ ਇਲਾਕਾ ਬਾਈ ਕੋਈ ਉਰੇ ਨਹੀਂ ਹੈ ਵੀ ਉਰੇ ਹੈਗਾ, A grade ਮਾ ਆਵਾ, ਕੋਈ BCD ਮਾ ਨਹੀਂ ਆਵਾ, ਹੈ ਨਾ, ਵੀ ਥਮੇ ਪੁਆਧੀ ਬੋਲੀ ਬੋਲੇ ਕਰੋ, ਮਾਣ ਮਹਿਸੂਸ ਕਰੇ ਕਰੋ।
ਜਿਹੜੇ ਪੁਆਧ ਦੇ ਲੋਕ ਹੈ, ਇਹ ਵੀ ਤਾਂ ਕਹਿੰਦੇ ਨੇ ਕਿ ਇਹਨਾਂ ਨੇ ਹੀ ਆਪਣੀ ਜ਼ਮੀਨਾਂ ਵੇਚੀਆਂ ਤਾਂ chandigarh ਬਣਿਆ, ਜੇ ਇਹ ਲੋਕ ਆਪਣੀ ਜ਼ਮੀਨਾਂ ਨਾ ਵੇਚਦੇ chandigarh ਨਾ ਬਣਦਾ।
ਬਾਈ, chandigarh ਵਾਲਿਆਂ ਨੇ ਜ਼ਮੀਨਾਂ ਥੋੜੀ ਵੇਚੀ ਤੀਆਂ। ਜਿਹੜੇ ਮਾਰੇ ਲੋਕ ਉੱਥੇ ਰਹੇ ਕਰੇ ਤੇ, 50 ਪਿੰਡ ਹੋਏ ਕਰੇ ਤੇ chandigarh ਮਾ, 28 ਪਿੰਡ ਉਜਾੜੇ ਗਏ ਹੈ। ਅੱਜ ਵੀ ਉਹਨਾਂ ਕੇ ਅੰਦਰ ਜਿਹੜਾ ਉਬਾਲਾ ਗਾ, ਜਿਹੜੇ ਉੱਥੇ ਲੋਕ ਰਹੇ ਕਰੇ ਤੇ ਮਾਰੇ, ਉਹਨਾਂ ਕੇ ਅੱਜ ਵੀ ਬਾਈ ਖੂਨ ਉਬਾਲੇ ਮਾਰਾ ਗਾ।
ਬਾਈ, ਕਹਿੰਦੇ ਪੈਸੇ ਮੋਟੇ ਮਿਲੇ ਤਾਂ ਹੀ ਜ਼ਮੀਨਾਂ ਵੇਚੀਆਂ।
ਪੈਸੇ ਬਈ ਉਜਾੜ ਤੇ ਆ, ਜਿਹੜੀਆਂ ਸਰਕਾਰਾਂ ਨੇ ਜਦੋਂ ਉੱਪਰ ਤੇ ਆਰਡਰ ਕਰਤੇ ਆ ਵੀ ਇੱਥੇ ਤੇ ਉੱਠ ਜਾਓ, ਵੀ ਨਹੀਂ ਇੱਥੇ ਨੂੰ ਹਮੇ ਸੜਕ ਕੱਢਣੀ ਹੈ, ਇੱਥੇ ਫਲਾਣਾ ਸ਼ਹਿਰ ਬਣਾਉਣਾ, ਇੱਥੇ ਕੋਠੀਆਂ ਪਲਾਟ ਕੱਟਣੇ ਹੈਗੇ, ਇਹ ਬਾਈ ਜੀ ਜ਼ਬਰਦਸਤੀ ਠਾਲੇ ਗਏ ਹੈ। ਕਈ ਬੰਦਿਆਂ ਦੇ ਕਮੈਂਟ ਦੇਖ ਕੇ ਬਾਈ ਜੀ ਰੋਣਾ ਆਉਂਦਾ। ਉਹ ਐ ਨਹੀਂ ਕਹਿੰਦੇ ਵੀ ਮਾਰਾ ਪਿੰਡ ਤਾ, ਉਹ ਕਹਿੰਦੇ ਵੀ ਬਾਈ ਉਹ ਸੈਕਟਰ ਕੇ ਥੱਲੇ ਦਫਨ ਹੋ ਗਿਆ ਮਾਰਾ ਪਿੰਡ।
ਬਾਈ, ਪੁਆਧੀ ਲੋਕਾਂ ਦੀ ਖਾਸੀਅਤ ਕੀ ਹੈ? ਕੀ ਖਾਸ ਹੁੰਦਾ ਪੁਆਧੀ ਲੋਕਾਂ ਦੇ ਵਿੱਚ?
ਬਾਈ, ਪੁਆਧੀ ਲੋਕ ਹੈਗੇ ਜਿਹੜੇ, ਉਹ ਬੜੇ ਦਿਲਦਾਰ ਬੰਦੇ ਆ, ਘੈਂਟ ਹੈਗੇ, ਹਰੇਕ ਹੀ ਗੈਲ ਖੜਨੇ ਵਾਲੇ ਹੈਗੇ। ਉਹ ਇਹ ਨਹੀਂ ਸੋਚਦੇ ਵੀ ਮਾਰਾ ਫਾਇਦਾ ਹੋਵੇ। ਉਹ ਹਮੇਸ਼ਾ ਪਹਿਲਾਂ ਤਾਂ ਜੇ ਕੋਈ ਵੀ ਇਲਾਕੇ ਕਾ ਬੰਦਾ ਹੋਵੇ, ਕਿਸੇ ਹੋਰ ਏਰੀਏ ਕਾ ਬੰਦਾ ਮਾਰੇ ਪੁਆਧ ਮਾ ਆਇਆ ਵਾ ਹੋਵੇ, ਉਹ ਬੰਦਾ ਪਹਿਲਾਂ ਸੋਚੇਗਾ ਵੀ ਯਾਰ ਇਸ ਬੰਦੇ ਕਾ ਭਲਾ ਕਰ ਦਈਏ।
ਬਾਈ, ਕਈ ਲੋਕ ਤਾਂ ਐਵੇਂ ਕਹਿ ਦਿੰਦੇ ਨੇ ਕਿ ਤੁਸੀਂ ਹੁਣ ਬੋਲੀਆਂ ਦੇ ਨਾਮ ਤੇ ਲੜੋਗੇ ਯਾਰ ਇੱਕ ਦੂਜੇ ਦੇ ਨਾਲ।
ਹਮੇ ਗੱਲ ਉਹੀ ਆ ਗਈ ਬਾਈ, ਪਹਿਲਾਂ ਤਾਂ ਦੇਖ ਸਰਕਾਰਾਂ ਨੇ ਉਜਾੜਤੇ, ਠੀਕ ਹੈ। ਅੱਜ ਜੇ ਹਮੇ ਆਪਣੀ ਬੋਲੀ ਕੀ ਬਾਤ ਕਰ ਰਹੇ ਹੈ, ਅੱਜ ਉਹ ਲੋਕ ਮਾਰੀਆਂ ਐ ਲੱਤਾਂ ਖਿੱਚਾਂਗੇ ਵੀ ਜਿਵੇਂ ਉਹ ਚਾਹੁੰਦੇ ਆ ਵੀ ਯਾਰ ਇਹ ਕੌਣ ਹੈਗੇ, ਕਿੱਥੇ ਤੇ ਆ ਗਏ। ਇਹ ਕਹਾ ਵੀ ਇਹ ਬੰਦਿਆਂ ਨੂੰ ਬੋਲਣਾ ਨਹੀਂ ਆਉਂਦਾ ਹੈਗਾ ਵੀ ਕਿਸ ਤਰ੍ਹਾਂ ਦੀ ਬੋਲੀ ਬੋਲ ਰਹੇ ਹੈ, ਹੈਨਾ। ਯਾਰ ਉਹ ਬੰਦਿਆਂ ਨੇ ਗੁਰਬਾਣੀ ਨਹੀਂ ਪੜ੍ਹੀ, ਉਹ ਬੰਦੇ ਆਪਣੇ ਇਤਿਹਾਸ ਗੈਲ ਨਹੀਂ ਜੁੜੇ। ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਰਹੇ ਕਰੇ ਤੇ ਆਪਣਾ ਸ਼੍ਰੀ ਪੌਂਟਾ ਸਾਹਿਬ ਪੁਆਧੀ ਬੋਲੀ ਬੋਲੇ ਕਰੇ ਤੇ, ਜਿਹੜੀ ਆਪਾਂ ਫਤਿਹ ਕਰ ਰਹੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਹ ਮਾਨੂੰ ਦਸਵੇਂ ਪਾਤਸ਼ਾਹ ਜੀ ਨੇ ਦੇਈ ਹੈ ਵੀ ਕਿਸੇ ਨੂੰ ਜਦ ਮਿਲਣਾਗਾ ਫਤਿਹ ਕਰਨੀ ਹੈ ਤਾਂ ਹਮੇ ਉਹ ਪੁਆਧੀ ਬੋਲੀ ਮਾ ਕਰਨੀ ਹੈ, ਮਤਲਬ ਕਿ ਪੁਆਧੀ ਬੋਲੀ ਕੇ ਸ਼ਬਦ ਹੈਗੇ ਉਹ।
ਹੂੰ ਹੂੰ
ਕਹਾ ਜਿਹੜਾ ਮੰਜਾ ਹੋਆ ਨਾ ਬਾਈ, ਉਹ ਚਾਰ ਪਾਵਿਆਂ ਦਾ ਹੋਆ, ਤਿੰਨ ਪਾਵਿਆਂ ਵਾਲਾ ਕੋਈ ਮੰਜਾ ਨਹੀਂ ਹੁੰਦਾ। ਮਾਝਾ, ਮਾਲਵਾ, ਦੁਆਬਾ, ਪੁਆਧ, ਫਿਰ ਬਣਾਗਾ ਪੂਰਾ ਪੰਜਾਬ।
ਬਾਈ, ਕਮੈਂਟ ਪੜ੍ਹੇ ਸੀ, ਲੋਕ ਤਾਂ ਐਂ ਵੀ ਕਹਿਣ ਲੱਗੇ ਨੇ ਵੀ ਕੈਨੇਡਾ, ਅਮਰੀਕਾ ਬਾਈ ਪੁਆਧ ਚ ਆਉਂਦਾ।
ਮੈਂ ਕਹਿੰਦਾ ਵੀ ਸਵਾਦ ਆ ਗਿਆ ਬਾਈ ਕਮੈਂਟ ਦੇਖ ਕੇ, ਹਨਾ।
ਹੂੰ
ਕਰ ਆਪਣੀ ਜਾਨ ਮਤਲਬ ਬੰਦਾ ਸੋਚਦਾ ਹੋਊਗਾ ਵੀ ਟੀਚਰ ਕਰ ਲਈਏ, ਕੁਛ ਕਰ ਲਈਏ, ਹਨਾ।
ਹੂੰ
ਪਰ ਹਮੇ ਆਪਣੀ ਬੋਲੀ ਕੀ ਬਾਤ ਕਰਨ ਲੱਗਿਆ, ਮੈਨੂੰ ਇੱਕ ਤਾਂ ਇਹ ਮਾਣ ਮਹਿਸੂਸ ਹੋਇਆ ਬਹੁਤ। ਤੇ ਜਦ ਬੰਦੇ ਨੇ ਕਿਹਾ ਨਾ, ਕਹਾ ਬਾਈ ਆ ਕੈਨੇਡਾ ਵੀ, ਬਰੈਂਪਟਨ ਵੀ ਆ ਸਾਨੂੰ ਸਾਰੇ ਕਹਾ ਪੁਆਧ, ਮੈਂ ਕਹਾ ਬਸ ਹੁਣ ਚੁੱਪ ਕਰੋ।
ਲੋਕ ਤਾਂ ਇਹ ਵੀ ਕਹਿੰਦੇ ਨੇ ਬਾਈ ਪਿਆਰ ਨਾਲ ਦੱਸ ਲੈ।
ਹਾਂ, ਲੋਕ ਕਹਾ ਵੀ ਪਿਆਰ, ਹਮਾਰੀ ਬੋਲੀ ਹੋਈ ਹੈ, ਬੋਲਾਂ ਤਾਂ ਹਮੇ ਪਿਆਰ ਗੈਲੇ ਹੈ, ਠੀਕ ਹੈ।
ਹੂੰ
ਹਮੇ ਤਾਂ ਕਦੇ ਹੰਕਾਰ ਨਹੀਂ ਕਰਿਆ ਹਮਾਰੇ ਪੁਆਧ ਵਾਲਿਆਂ ਨੇ।
ਹੂੰ
ਜਿੰਨੇ ਜਿੰਨੇ ਉਰੇ ਕਰੋੜ ਕੇ ਕਿੱਲੇ ਹੈ ਨਾ, ਜ਼ਮੀਨਾਂ ਮਹਿੰਗੀਆਂ ਗਈਆਂ, ਮੋਹਾਲੀ 82 ਸੈਕਟਰ ਮਾ 50-50 ਕਰੋੜ ਕਾ ਇੱਕ ਕਿੱਲਾ, 7-7 8-8 10-10 ਕਰੋੜ ਕੇ ਤਾਂ ਨੋਰਮਲ ਜੇ ਕਿੱਲੇ ਹੈਗੇ ਉਰੇ।
ਹੂੰ ਪੰਜਾਬ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਅਲੱਗ-ਅਲੱਗ ਖੇਤਰੀ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਤਾਂ ਇੱਕ ਹਿੱਸਾ ਹੁੰਦਾ ਹੈ powadh area, ਉੱਥੇ ਪੁਆਧੀ ਬੋਲੀ ਜਾਂਦੀ ਹੈ। ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਕਾਫੀ ਚਰਚਾ ਹੋ ਰਹੀ ਹੈ ਪੁਆਧੀ ਬੋਲੀ ਨੂੰ ਲੈ ਕੇ। ਤਾਂ ਅੱਜ ਪੁਆਧੀ ਬੋਲੀ ਦੇ ਬਾਰੇ ਗੱਲਬਾਤ ਕਰਾਂਗੇ, ਪੁਆਧ ਏਰੀਏ ਦਾ ਕੀ ਯੋਗਦਾਨ ਹੈ ਤੇ ਪੁਆਧੀ ਬੋਲੀ ਦੀ ਕੀ ਖਾਸੀਅਤ ਹੈ, ਇੱਥੋਂ ਦੇ ਕਿੱਦਾਂ ਦੇ ਲੋਕ ਹੁੰਦੇ ਨੇ। ਤੇ ਕਈ ਕਹਿ ਸਕਦੇ ਕਿ ਕਈ ਲਾਂਭੇ ਵੀ ਦਿੱਤੇ ਜਾਂਦੇ ਨੇ ਇਸ ਏਰੀਆ ਨੂੰ ਲੈ ਕੇ ਕਿ ਇਸ ਏਰੀਏ ਦੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ, chandigarh ਇਸ ਏਰੀਏ ਦੇ ਵਿੱਚ ਆਉਂਦਾ। ਤਾਂ ਹੋਰ ਬਹੁਤ ਸਾਰੀਆਂ ਗੱਲਾਂ ਪੁਆਧੀ ਬੋਲੀ ਨੂੰ ਲੈ ਕੇ ਕਰਾਂਗੇ। ਤਾਂ ਸਾਡੇ ਨਾਲ ਗੁਰਜੀਤ ਬਾਈ ਮੌਜੂਦ ਰਹਿਣਗੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਤੁਹਾਨੂੰ ਦੱਸੋ ਕਿਸ ਤਰ੍ਹਾਂ ਜੀ?
ਚੜ੍ਹਦੀ ਕਲਾ ਜੀ। ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਪੁਆਧੀ ਬੋਲੀ ਦੀ ਗੱਲ ਕਰ ਰਹੇ ਹੋ, ਕੀ ਮਹਿਸੂਸ ਹੁੰਦਾ ਹੈ ਕਿ ਇੱਕਦਮ ਹੀ ਤੁਸੀਂ ਪੁਆਧੀ ਬੋਲੀ ਨੂੰ ਲੈ ਕੇ ਵੀਡੀਓਜ਼ ਬਣਾਉਣੀ ਸ਼ੁਰੂ ਕਰ ਦਿੰਦੇ ਹੋ?
ਹਾਂਜੀ, ਇਹ ਇੱਕਦਮ ਨਹੀਂ ਬਾਈ, ਇਹ ਸਾਨੂੰ ਨਾ ਬਹੁਤ ਮਤਲਬ ਕਿ ਦੁੱਖ ਲਗਾਗਾ ਜਦ ਹਮੇ ਕਿਤੇ ਨਾ ਪੁਆਧ ਤੇ ਬਿਨਾਂ ਪੰਜਾਬ ਕੇ ਜਿਹੜੇ ਮਾਰੇ ਮਾਝਾ, ਮਾਲਵਾ, ਦੁਆਬਾ ਗਾ, ਜਦ ਹਮੇ ਉਹ ਇਲਾਕਿਆਂ ਮਾ ਜਾਵਾਂਗੇ ਤਾਂ ਉੱਥੇ ਅਕਸਰ ਲੋਕਾਂ ਨੂੰ ਮੈਨੂੰ ਲੱਗਾ ਵੀ ਬਹੁਤ ਕੋਈ ਉਹ ਹੈ ਪੜ੍ਹਿਆ ਲਿਖਿਆ ਕਹਿ ਸਕਾਂ ਹਮੇ ਉਹਨਾਂ ਨੂੰ ਵੀ ਜਿਹਨੂੰ ਪੁਆਧ ਕਾ ਪਤਾ ਗਾ।
ਤਾਂ ਜਦ ਹਮੇਂ ਉਹਨਾਂ ਨਾਲ ਬਾਤ ਕਰਾਂ ਤਾਂ ਉਹ ਬੰਦਾ ਪਹਿਲਾਂ ਤਾਂ ਸੋਚਾ ਵੀ ਇਹਨਾਂ ਨੂੰ ਪੁੱਛਿਆ ਕਿ ਨਾ ਪੁੱਛਿਆ, ਬੰਦਾ ਕਹੇ ਦਾ ਕਿਤੇ ਨਾ ਕਿਤੇ ਜਾ ਕੇ ਕਹਾ ਬਾਈ ਥਮੇ ਕਿੱਥੇ ਤੇ ਆਏ ਆ, ਹਰਿਆਣੇ ਤੇ ਆਏ।
ਹੂੰ
ਫਿਰ ਬੜਾ ਯਾਰ ਦੁੱਖ ਲਗਾ ਵੀ ਯਾਰ ਮਾਰੇ ਪੰਜਾਬ ਕੇ ਲੋਕ ਐ, ਵੀ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਯਾਰ ਵੀ ਜਿਹੜੀ ਮਾਰੀ ਬੋਲੀ ਹੈ ਵੀ ਕਿਹੜੀ ਬੋਲੀ ਬੋਲ ਰਿਹਾ ਮੈਂ। ਮਾਨੂੰ ਵੀ ਪਤਾ ਹਮੇ ਮੋਹਾਲੀ ਕੇ ਆਏ ਨਾ, ਪੁਆਧ ਮਾ ਰਹਾਂਗੇ, ਮਾਨੂੰ ਵੀ ਪਤਾ ਵੀ ਜੇ ਕੋਈ ਬੰਦਾ ਮਾਝੇ ਕਾ ਗਾ, ਉਹ ਆਪਣੇ ਗੱਲ ਬਾਤ ਕਰ ਰਿਹਾ ਹੈ ਨਾ, ਉਹਨੇ ਗੱਲ ਕਰਨੀ ਹੈ ਵੀ ਬਾਈ ਕੀ ਕਰਨ ਦੇ ਹੋ, ਮਾਨੂੰ ਪਤਾ ਲੱਗ ਜਾ ਵੀ ਯਾਰ ਇਹ ਬੰਦਾ ਮਾਝੇ ਕਾ।
ਹੂੰ
ਸੰਗਰੂਰ ਸਾਈਡ ਚਲੇ ਜਾਓ, ਉਹਨਾਂ ਨੇ ਨਾ ਹਰੇਕ ਗੱਲ ਪਿੱਛੇ ਤੀ ਸ਼ਬਦ ਹੈ ਜਿਹੜਾ ਹੈ ਨਾ, ਕਿੱਥੇ ਤੀ ਹੈ ਨਾ, ਇਹ ਸ਼ਬਦ ਲਾਣੇ ਹੈਗੇ, ਮਾਨੂੰ ਪਤਾ ਲੱਗ ਜਾਂਦਾ ਵੀ ਬਈ ਯਾਰ ਮਾਲਵੇ ਕਿੰਨੀ ਕਾ ਹੈ ਨਾ, ਵੀ ਸੰਗਰੂਰ ਇਲਾਕੇ ਕਾ ਏ। ਤਾਂ ਕਿਤੇ ਨਾ ਕਿਤੇ ਜਾ ਕੇ ਫਿਰ ਮਾਨੂੰ ਇਹ ਦੁੱਖ ਲੱਗਾ ਵੀ ਜਦ ਹਮੇ ਬਾਤ ਕਰਾਂ ਕਿਸੇ ਗੱਲ ਤਾਂ ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਇਹ ਬਈ ਪੁਆਧ ਕਾ ਏ। ਉਹ ਮਾਨੂੰ ਕੋਈ ਹਰਿਆਣੇ ਕਾ ਦੱਸ ਦੂਗਾ। ਇੱਕ ਵਾਰੀ ਕਿਸੇ ਨੇ ਕਹਿਤਾ, ਕਹਿੰਦਾ ਬਾਈ ਰਾਜਸਥਾਨ ਦੇ ਬਾਗੜੀਓਂ।
ਹੂੰ
ਬੜਾ ਦੁੱਖ ਲਗਾ। ਫਿਰ ਹਮੇ ਫਿਰ ਉਹਨਾਂ ਨੂੰ ਦੱਸਾਂਗੇ ਵੀ ਬਾਈ ਜੀ ਮਾਰਾ ਪੁਆਧ ਇਲਾਕਾ ਗਾ, ਪੁਆਧੀ ਮਾਰੀ ਬੋਲੀ ਹੈ, ਵੀ ਜਿਵੇਂ ਤੁਹਾਡੀ ਮਲਵਈ ਹੈ, ਹੈ ਨਾ, ਮਾਝੇ ਵਾਲੀ ਹੈ ਜਾਂ ਦੁਆਬੇ ਵਾਲੀ ਹੈ, ਵੀ ਇਸ ਤਰ੍ਹਾਂ ਇਹ ਇੱਕ ਪੁਆਧ ਹੈਗਾ, ਵੀ ਹਮੇ ਪੁਆਧ ਕੇ ਹੈ।
ਬਾਈ, ਤੁਹਾਨੂੰ ਕੀ ਕਾਰਨ ਲੱਗਦਾ ਕਿ ਪੁਆਧੀ ਬੋਲੀ ਨੂੰ ਲੋਕ ਕਿਉਂ ਭੁੱਲ ਗਏ? ਤੁਹਾਨੂੰ ਇਹ ਲੱਗਦਾ ਕਿ ਪੁਆਧੀ ਬੋਲੀ ਬੋਲਣ 'ਚ ਲੋਕ ਸ਼ਰਮ ਮਹਿਸੂਸ ਕਰਦੇ ਹੈ?
ਬਈ ਪਹਿਲਾਂ ਤਾਂ ਮਾਰੇ ਜਿਹੜੇ ਲੋਕ ਹੈਗੇ, ਬਹੁਤ ਮਾਰੇ ਹੀ ਲੋਕਾਂ ਨੂੰ ਨਹੀਂ ਪਤਾ ਹੈਗਾ। ਇਹਨਾਂ ਨੂੰ ਲਗਾ ਆਪਣੇ ਨਿਆਣਿਆਂ ਨੂੰ ਬਹੁਤ ਸੰਸਕਾਰ ਦੇਵਾਂਗੇ ਵੀ ਯਾਰ ਇਸ ਤਰ੍ਹਾਂ ਬਾਤ ਕਰੋ, ਹਰੇਕ ਭਾਸ਼ਾ ਵਿੱਚ ਬਾਤ ਕਰੋ, ਮਨ ਨੂੰ ਕੋਈ ਦੁੱਖ ਨਹੀਂ ਹੈ। ਪਰ ਕਿਤੇ ਨਾ ਕਿਤੇ ਜਾ ਕੇ ਵੀ ਥਾਰਾ ਜਿਹੜਾ ਇਲਾਕਾ ਗਾ, ਪੁਆਧ ਕਾ ਇਲਾਕਾ ਬਾਈ ਕੋਈ ਉਰੇ ਨਹੀਂ ਹੈ ਵੀ ਉਰੇ ਹੈਗਾ, ਏ ਗ੍ਰੇਡ ਮਾ ਆਵਾ, ਕੋਈ BCD ਮਾ ਨਹੀਂ ਆਵਾ, ਹੈ ਨਾ। ਵੀ ਥਮੇ ਪੁਆਧੀ ਬੋਲੀ ਬੋਲੇ ਕਰੋ, ਮਾਣ ਮਹਿਸੂਸ ਕਰੇ ਕਰੋ। ਹਮਾਂ ਨੂੰ ਮਾਣ ਮਹਿਸੂਸ ਕਿਉਂ ਕਰਨਾ ਚਾਹੀਦਾ, ਲੋਕਾਂ ਦਾ ਕੁਐਸਚਨ ਹੈ, ਹੈ ਨਾ, ਵੀ ਕਿਉਂ ਕਰਨਾ ਚਾਹੀਦਾ ਪੁਆਧੀ ਬੋਲੀ ਪਾ ਮਾਣ।
ਹੂੰ
ਮਾਨੂੰ ਪੁਆਧੀ ਬੋਲੀ ਪਾ ਮਾਣ ਇਸ ਕਰਕੇ ਕਰਨਾ ਚਾਹੀਦਾ, ਸਾਡੇ ਮਾਤਾ ਗੁਜਰ ਕੌਰ ਜੀ ਹੋਏ ਹੈ, ਗੁਰੂ ਗੋਬਿੰਦ ਸਿੰਘ ਜੀ ਕੇ ਮਾਤਾ ਜੀ ਗੁਜਰ ਕੌਰ ਜੀ ਹੋਏ ਹੈ, ਉਹਨਾਂ ਕੇ ਬਾਈ ਜੀ ਉਹਨਾਂ ਕੀ ਜਿਹੜੀ ਬੋਲੀ ਹੈ ਉਹ ਪੁਆਧੀ ਬੋਲੀ ਹੈ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੇ ਵਿੱਚ 35% ਸਭ ਤੋਂ ਵੱਧ ਜਿਹੜੇ ਅੱਖਰ ਹੈਗੇ ਉਹ ਪੁਆਧੀ ਬੋਲੀ ਕੇ ਹੈ। ਹਰੇਕ ਬੰਦਾ ਬੋਲਾਗਾ, ਕੋਈ ਵੀ ਹੈ, ਕਿਤੇ ਕਾ ਵੀ ਹੋਵੇ, ਹਰੇਕ ਬੰਦਾ ਬਾਤ ਕਰੂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਗੁਰੂ ਕਾ ਲੰਗਰ, ਇਹ ਪੁਆਧੀ ਬੋਲੀ ਕੇ ਸ਼ਬਦ ਹੈ ਬਾਈ।
ਤੇ ਬਈ ਲੋਕ ਤਾਂ ਐ ਵੀ ਕਹਿ ਦਿੰਦੇ ਆ ਨਾ ਕਿ ਇਹ ਤਾਂ ਅਨਪੜ੍ਹਾਂ ਦੀ ਬੋਲੀ ਆ ਯਾਰ, ਕਿ ਜਦੋਂ ਕੋਈ ਪੁਆਧੀ ਬੋਲਦਾ ਐਵੇਂ ਲੱਗਦਾ ਕਿ ਜਿਵੇਂ ਕੋਈ ਅਨਪੜ੍ਹ ਗੱਲ ਕਰ ਰਿਹਾ ਹੋਵੇ, ਲੋਕ ਜੱਜ ਕਰਦੇ ਨੇ।
ਬਾਈ ਉਹੀ ਬੰਦਾ ਜੱਜ ਕਰਾਗਾ ਜਿਹੜਾ ਖੁਦ ਅਨਪੜ੍ਹ ਹੈ। ਜਿਹੜਾ ਪੜ੍ਹਿਆ ਲਿਖਿਆ ਗਾ ਉਹਨੂੰ ਤਾਂ ਹਰੇਕ ਨੂੰ ਪਤਾ ਗਾ ਵੀ ਪੁਆਧੀ ਬੋਲੀ ਹੈ।
ਹੂੰ
ਕਿਉਂਕਿ ਹੁਣ ਮਾਰਾ ਇਲਾਕਾ ਗਾ, ਹੈ ਨਾ, ਹਮੇ ਮੋਹਾਲੀ ਰਹਾਂਗੇ, ਹਰੇਕ ਬੰਦਾ chandighar ਆਵਾ, ਉਹਨੂੰ ਕਹਾਗਾ ਵੀ ਯਾਰ chandighar ਸੁਖਨਾ ਲੇਕ ਪਾ ਜਾਣਾ, ਅਲੈਂਟੇ ਮੋਲ ਦੇਖਣਾ, ਉਹ ਸਾਰਾ chandighar ਹੈ ਜਿਹੜਾ ਉਹ ਪੁਆਧ ਹੈ ਬਾਈ।
ਹੂੰ
ਚਲੋ ਇਹ ਤਾਂ ਘੁੰਮਣੇ ਦੀਆਂ ਬਾਤਾਂ ਹੋ ਗਈਆਂ।
ਪਰ ਹੁਣ ਤਾਂ ਬਈ chandigarh ਪੰਜਾਬ ਦੇ ਪਿੰਡਾਂ ਨੂੰ ਜਿਹੜੇ ਪੁਆਧ ਦੇ ਲੋਕ ਹੈ, ਇਹ ਵੀ ਤਾਂ ਕਹਿੰਦੇ ਨੇ ਕਿ ਇਹਨਾਂ ਨੇ ਹੀ ਆਪਣੀ ਜ਼ਮੀਨਾਂ ਵੇਚੀਆਂ ਤਾਂ chandigarh ਬਣਿਆ, ਜੇ ਇਹ ਲੋਕ ਆਪਣੀ ਜ਼ਮੀਨਾਂ ਨਾ ਵੇਚਦੇ chandigarh ਨਾ ਬਣਦਾ।
ਬਾਈ chandigarh ਵਾਲਿਆਂ ਨੇ ਜ਼ਮੀਨਾਂ ਥੋੜ੍ਹੀ ਵੇਚੀ ਦੀਆਂ, ਜਿਹੜੇ ਮਾਰੇ ਲੋਕ ਉੱਥੇ ਰਹੇ ਕਰਿੰਦੇ, 50 ਪਿੰਡ ਹੋਏ ਕਰਿੰਦੇ chandigarh ਮਾ, 28 ਪਿੰਡ ਉਜਾੜੇ ਗਏ ਹੈ। ਅੱਜ ਵੀ ਉਹਨਾਂ ਕੇ ਅੰਦਰ ਜਿਹੜਾ ਉਬਾਲਾ ਗਾ, ਜਿਹੜੇ ਉੱਥੇ ਲੋਕ ਰਹੇ ਕਰੇ ਤੇ ਮਾਰੇ, ਉਹਨਾਂ ਕੇ ਅੱਜ ਵੀ ਬਾਈ ਖੂਨ ਉਬਾਲੇ ਮਾਰਾਗਾ।
ਬਾਈ ਕਹਿੰਦੇ ਪੈਸੇ ਮੋਟੇ ਮਿਲੇ ਤਾਂ ਹੀ ਜ਼ਮੀਨਾਂ ਵੇਚੀਆਂ।
ਪੈਸੇ ਬਈ ਉਜਾੜ ਤੇ ਆ, ਜਿਹੜੀਆਂ ਸਰਕਾਰਾਂ ਨੇ ਜਦੋਂ ਉੱਪਰ ਤੇ ਆਰਡਰ ਕਰਤਿਆ ਵੀ ਇੱਥੇ ਤੇ ਉੱਠ ਜਾਓ, ਵੀ ਨਹੀਂ ਇੱਥੇ ਨੂੰ ਹਮੇ ਸੜਕ ਕੱਢਣੀ ਹੈ, ਇੱਥੇ ਫਲਾਣਾ ਸ਼ਹਿਰ ਬਣਾਉਣਾ, ਇੱਥੇ ਕੋਠੀਆਂ ਪਲਾਟ ਕੱਟਣੇ ਹੈਗੇ, ਇਹ ਬਾਈ ਜੀ ਜ਼ਬਰਦਸਤੀ ਠਾਲੇ ਗਏ ਹੈ। ਕਿਸੇ ਦਾ ਘਰ ਛੱਡਣ ਨੂੰ ਜੀ ਕਰਾ? ਆਪਾਂ ਕੋਲ ਜਿੰਨਾ ਮਰਜ਼ੀ ਪੈਸਾ ਆ ਜਾਵੇ, ਆਪਾਂ ਬਾਹਰ ਕਿਤੇ ਜਾ ਕੇ ਕੋਠੀ ਤਾਂ ਬਣਾ ਲੂੰਗੇ। ਮਾਰੇ ਲੋਕ ਬਾਹਰਲੇ ਦੇਸ਼ਾਂ 'ਮਾ ਬੈਠੇ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਮਾ ਬੈਠੇ ਆ, ਉੱਥੇ ਜਾ ਕੇ PR ਵੀ ਹੋ ਜਾਵਾਂਗੇ, ਉੱਥੇ ਮਕਾਨ ਵੀ ਲੈ ਲਹਾਂ, ਪਰ ਕਦੇ ਇਹ ਦੇਖਿਆ ਵੀ ਉਹ ਬੰਦੇ ਨੇ ਉਰੇ ਜਿਹੜੇ ਆਪਣੇ ਘਰ ਹੈਗਾ ਵੀ ਉਹ ਵੇਚਤਿਆ ਹੋਵੇ, ਚਾਹੇ ਯਾਦਗਾਰ ਵਾਸਤੇ ਰੱਖ ਲਵੇ, ਬੰਦਾ ਰੱਖਦਾ ਕੋਈ ਬਾਈ ਵੇਚਦਾ ਨਹੀਂ ਹੈ। ਇਹ ਜਿਹੜੀਆਂ ਸਰਕਾਰਾਂ ਗੀਆਂ, ਇਹ ਜ਼ਬਰਦਸਤੀ ਇਹਨਾਂ ਨੇ ਮਾਰੇ ਲੋਕ ਇੱਥੇ ਦੇ ਠਾਲੇ ਹੈਗੇ।
ਹੂੰ
ਥਮੇ ਦੇਖ ਲਿਓ, ਅੱਜ ਵੀ ਆਪਾਂ ਕਿਤੇ ਗੱਲ ਕਰ ਲਿਓ, ਕਈ ਵਾਰੀ ਮਾਨੂੰ ਹਮੇ ਕਿਤੇ ਪੋਸਟ ਪਾਵਾਂਗੇ, ਥੱਲੇ ਕਮੈਂਟ ਆ ਜਹਾ, ਕੋਈ ਕਹਾਗਾ ਬਾਈ ਜਿਹੜਾ 8 ਸੈਕਟਰ ਦਾ ਜਿੱਥੇ ਸ਼ੋਰੂਮ ਹੈਗੇ, ਥਮੇ ਦੇਖੇ ਹੋਣੇ, ਕੋਠੀਆਂ ਦੇਖੀਆਂ ਹੋਣੀਆਂ, ਕਹਾ ਬਾਈ ਉੱਥੇ ਮਾਰਾ ਪਿੰਡ ਤਾਂ ਕਾਲੀਬੜ।
ਹੂੰ
ਕਈ ਬੰਦਿਆਂ ਦੇ ਕਮੈਂਟ ਦੇਖ ਕੇ ਬਾਈ ਜੀ ਰੋਣਾ ਆਉਂਦਾ।
ਹੂੰ
ਉਹ ਐ ਨਹੀਂ ਕਹਿੰਦੇ ਵੀ ਮਾਰਾ ਪਿੰਡ ਤਾਂ, ਉਹ ਕਹਿੰਦੇ ਵੀ ਬਾਈ ਉਹ ਸੈਕਟਰ ਕੇ ਥੱਲੇ ਦਫਨ ਹੋ ਗਿਆ ਮਾਰਾ ਪਿੰਡ,
ਹੂੰ
ਐ ਕਹਾਂਗੇ, ਮਤਲਬ ਇਹ ਕਹਾਂਗੇ ਵੀ ਮਰ ਗਿਆ।
ਬਾਈ ਅੱਜ ਵੀ ਜਿਵੇਂ ਹੁਣ ਬਾਈ ਪੁਆਧੀ ਲੋਕਾਂ ਦੀ ਖਾਸੀਅਤ ਕੀ ਹੈ, ਕੀ ਖਾਸ ਹੁੰਦਾ ਪੁਆਧੀ ਲੋਕਾਂ ਦੇ ਵਿੱਚ?
ਬਾਈ ਪੁਆਧੀ ਲੋਕ ਹੈਗੇ ਜਿਹੜੇ, ਉਹ ਬੜੇ ਦਿਲਦਾਰ ਬੰਦੇ ਆ, ਘੈਂਟ ਹੈਗੇ, ਹਰੇਕ ਹੀ ਗੱਲ ਖੜਨੇ ਵਾਲੇ ਹੈਗੇ।
ਹੂੰ
ਉਹ ਇਹ ਨਹੀਂ ਸੋਚਦੇ ਵੀ ਮਾਰਾ ਫਾਇਦਾ ਹੋਵੇ। ਉਹ ਹਮੇਸ਼ਾ ਪਹਿਲਾਂ ਤਾਂ ਜੇ ਕੋਈ ਵੀ ਇਲਾਕੇ ਦਾ ਬੰਦਾ ਹੋਵੇ, ਕਿਸੇ ਹੋਰ ਏਰੀਏ ਦਾ ਬੰਦਾ ਮਾਰੇ ਪੁਆਧ ਮਾ ਆਇਆ ਵਾ ਹੋਵੇ, ਉਹ ਬੰਦਾ ਪਹਿਲਾਂ ਸੋਚਾਗਾ ਵੀ ਯਾਰ ਇਸ ਬੰਦੇ ਦਾ ਭਲਾ ਕਰ ਦਈਏ, ਵੀ ਮਾਰਾ ਕੁਛ ਬਣੇ ਨਾ ਬਣੇ, ਵੀ ਯਾਰ ਇਹ ਬੰਦੇ ਨੂੰ ਹਮੇ ਸਿਖਰਾਂ 'ਤੇ ਚੜਾ ਕੇ ਲੈ ਜਾਈਏ, ਹੈ ਨਾ। ਕਈ ਸਿੰਗਰ ਹੈਗੇ, ਕਲਾਕਾਰ ਹੈਗੇ, ਉਰੇ ਆਵਾਂਗੇ, ਇੱਥੇ ਰਹਾਂਗੇ। ਕਿਉਂ? ਜਿੰਨੀ ਵੀ ਇੰਡਸਟਰੀ ਹੈ ਬਾਈ ਸਾਰੀ ਪੁਆਧ ਮਾ ਬਸ ਰਹੀ ਹੈ। ਪੁਆਧ ਆਪਣੀ ਬੁੱਕਲ ਮਾ ਲੈ ਕੇ ਬੈਠਿਆ ਹੈ ਨਾ, ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਗੋਦੀ ਮਾ ਲੈ ਕੇ ਪਾਲਦੀ ਹੈ, ਪੋਸਦੀ ਹੈ, ਹੈ ਨਾ। ਪਰ ਕਈ ਲੋਕ ਇਹੋ ਜਿਹੇ ਹੈ, ਪਹਿਲਾਂ ਤਾਂ ਉਹਨਾਂ ਨੇ ਦੇਖ ਲਿਆ ਵੀ ਹਾਂ ਇਹ ਬੰਦੇ ਨੇ ਮੈਨੂੰ ਸੰਭਾਲ ਲਿਆ, ਉਸ ਤੋਂ ਬਾਅਦ ਜਦ ਬੰਦਾ ਹਿੱਟ ਜਾ ਹੋ ਗਿਆ, ਫਿਰ ਉਹ ਬੰਦਾ ਕਹਾ ਬਾਈ ਤੂੰ ਕੌਣ ਹੈ,
ਹੂੰ
ਹੈ ਨਾ। ਇਸ ਕਰਕੇ ਇਹ ਖਾਸੀਅਤ ਹੈ ਵੀ ਫਿਰ ਵੀ ਲੋਕ ਇਹ ਨਹੀਂ ਸੋਚਦੇ ਵੀ ਇਹ ਬੰਦਾ ਮੇਰਾ ਫਾਇਦਾ ਚੱਕਣ ਆਇਆ ਜਾਂ ਮੇਰਾ ਫਾਇਦਾ ਲੈ ਰਿਹਾ।
ਹੂੰ
ਉਹ ਕਹਾ ਯਾਰ ਜੇ ਤੈਨੂੰ ਮਾਤੇ ਕੋਈ ਫਾਇਦਾ ਮਿਲਾ ਨਾ ਵੀ ਲੈ ਲੈ, ਕੋਈ ਚੱਕਰ ਨਹੀਂ।
ਹੂੰ ਬਾਈ ਕਈ ਲੋਕ ਤਾਂ ਐਵੇਂ ਕਹਿ ਦਿੰਦੇ ਨੇ ਕਿ ਤੁਸੀਂ ਹੁਣ ਬੋਲੀਆਂ ਦੇ ਨਾਮ ਤੇ ਲੜੋਗੇ ਯਾਰ ਇੱਕ ਦੂਜੇ ਦੇ ਨਾਲ।
ਹਮੇ ਗੱਲ ਉਹੀ ਆ ਗਈ ਬਾਈ, ਪਹਿਲਾਂ ਤਾਂ ਦੇਖ ਸਰਕਾਰਾਂ ਨੇ ਉਜਾੜਤੇ, ਠੀਕ ਹੈ।
ਹੂੰ
ਅੱਜ ਜੇ ਹਮੇ ਆਪਣੀ ਬੋਲੀ ਕੀ ਬਾਤ ਕਰ ਰਹੇ ਹੈ, ਅੱਜ ਉਹ ਲੋਕ ਮਾਰੀਆਂ ਐ ਲੱਤਾਂ ਖਿੱਚਾਂਗੇ ਵੀ ਜਿਵੇਂ ਉਹ ਚਾਹੁੰਦੇ ਆ ਵੀ ਯਾਰ ਇਹ ਕੌਣ ਹੈਗੇ, ਕਿੱਥੇ ਤੇ ਆ ਗਏ।
ਹੈ ਨਾ? ਤੇ ਪਰ ਉਹ ਮਾਰੀ ਨਾ ਤਾਂ ਬੋਲੀ ਬੰਦ ਕਰ ਸਕਾਂ, ਮਾਰੀ ਜਿਹੜੀ ਜੀਭ ਹੈ ਕਿਤੇ ਉਹ ਕਹੇ ਵੀ ਆਪਾਂ ਤਾਲਾ ਲਾ ਦਈਏ, ਹੈ ਨਾ? ਕਿਉਂਕਿ ਹਮੇ ਵੰਡ ਥੋੜੀ ਰਹੇ ਹਾਂ ਕਿਸੇ ਨੂੰ।
ਬਈ ਲੋਕ ਤਾਂ ਕਹਿ ਦਿੰਦੇ ਨੇ, ਕਹਿ ਦਿੰਦੇ ਵੀ ਆ ਤਾਂ ਐਂ ਲੱਗਦਾ ਜਣੂ ਤੇ ਬਿਹਾਰ ਦੀ ਬੋਲੀ ਹੋਵੇ, ਐਂ ਲੱਗਦਾ ਜਣੂ ਤੇ ਹਰਿਆਣੇ ਦੀ ਬੋਲੀ ਹੋਵੇ। ਕਈ ਤਾਂ ਐਂ ਵੀ ਕਹਿੰਦਾ ਹਾਂ ਕਿ ਜਿਵੇਂ ਕਿ ਬੰਦਾ ਘੱਟ ਪੜ੍ਹਿਆ ਲਿਖਿਆ ਹੋਆ ਐਵੇਂ ਬੋਲਦੇ ਆ।
ਹਾਂ, ਮੈਂ ਉਹੀ ਦੱਸ ਰਿਹਾ, ਇਹ ਕਹਾ ਵੀ ਇਹ ਬੰਦਿਆਂ ਨੂੰ ਬੋਲਣਾ ਨਹੀਂ ਆਉਂਦਾ ਹੈਗਾ ਵੀ ਕਿਸ ਤਰ੍ਹਾਂ ਦੀ ਬੋਲੀ ਬੋਲ ਰਹੇ ਹੈ, ਹੈ ਨਾ? ਯਾਰ ਉਹ ਬੰਦਿਆਂ ਨੇ ਗੁਰਬਾਣੀ ਨਹੀਂ ਪੜ੍ਹੀ, ਉਹ ਬੰਦੇ ਆਪਣੇ ਇਤਿਹਾਸ ਗੈਲ ਨਹੀਂ ਜੁੜੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹੀ ਜਿਹੜੇ ਹੋਏ ਹੈ, ਉਹਨਾਂ ਕੇ ਨਾਨਕੇ ਤੇ ਲਖਨੌਰ ਸਾਹਿਬ, ਲਖਨੌਰ ਸਾਹਿਬ ਹੈ ਹਰਿਆਣੇ ਮਾ ਪਵਾਗਾ ਹੁਣ ਅੰਬਾਲੇ ਕੇ ਲਾਗ, ਠੀਕ ਹੈ ਜੀ। ਉਹਨਾਂ ਕੇ ਨਾਨਕੇ ਤੇ ਉਹ ਪੁਆਧ ਮਾ ਤੇ। ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਰਹੇ ਕਰੇ ਤੇ ਆਪਣਾ ਸ਼੍ਰੀ ਪੌਂਟਾ ਸਾਹਿਬ ਪੁਆਧੀ ਬੋਲੀ ਬੋਲੇ ਕਰੇ ਤੇ।
ਹੂੰ ਹੂੰ
ਜਿਹੜੀ ਆਪਾਂ ਫਤਿਹ ਕਰ ਰਹੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਹ ਮਾਨੂੰ ਦਸਵੇਂ ਪਾਤਸ਼ਾਹ ਜੀ ਨੇ ਦੇਈ ਹੈ ਵੀ ਕਿਸੇ ਨੂੰ ਜਦ ਮਿਲਣਾਗਾ ਫਤਿਹ ਕਰਨੀ ਹੈ ਤਾਂ ਹਮੇ ਉਹ ਪੁਆਧੀ ਬੋਲੀ ਮਾ ਕਰਨੀ ਹੈ, ਮਤਲਬ ਕਿ ਪੁਆਧੀ ਬੋਲੀ ਕੇ ਸ਼ਬਦ ਹੈਗੇ ਇਹ।
ਹੂੰ
ਇਸ ਕਰਕੇ ਇਹ ਉਹਨਾਂ ਕੀ ਸੋਚਣੀ ਹੈ ਬਾਈ ਜਿਹੜੇ ਸ਼ਰਮਾ ਰਹੇ ਹੈ ਜਾਂ ਜਿਹੜੇ ਇਹ ਬੋਲੀ ਨੂੰ ਕੋਈ ਬਿਹਾਰ ਕੀ ਬੋਲੀ ਸਮਝਾ, ਕੋਈ ਕਿਤੇ ਕੀ ਸਮਝਾ।
ਕਿਹੜੇ ਕਿਹੜੇ ਇਲਾਕੇ ਬਾਈ ਪੁਆਧ ਚ ਆ ਜਾਂਦੇ ਨੇ ਆਪਣੇ?
ਪੁਆਧ ਕੇ ਇਲਾਕੇ ਬਾਈ ਆਪਾਂ ਪੰਜਾਬ ਕੀ ਗੱਲ ਕਰ ਲਈਏ ਜੇ, ਪੰਜਾਬ ਤੇ ਜਿਹੜਾ ਨੰਗਲ ਹੈ, ਮਤਲਬ ਕਿ ਰੂਪਨਗਰ, ਪਹਿਲਾਂ ਰੂਪਨਗਰ ਤਾਂ ਅੱਜ ਹਮੇ ਰੋਪੜ ਕੇ ਨਾਮ ਗੈਲ ਜਾਣਾਂਗੇ ਜ਼ਿਲ੍ਹਾ, ਹੈ ਨਾ, ਉਹ ਸਾਰਾ ਬਾਈ ਪੁਆਧ ਮਾਗਾ। ਸ਼੍ਰੀ ਅਨੰਦਪੁਰ ਸਾਹਿਬ, ਨਾਲਾਗੜ੍ਹ, ਭਾਰਤਗੜ੍ਹ, ਉਹਨਾਂ ਨੂੰ ਆ ਜਾਈਏ ਆਪਾਂ ਚਮਕੌਰ, ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਖੈੜ, ਕਰਾਲੀ, ਮੋਰਿੰਡਾ, ਇਹ ਸਾਰੇ ਬਾਈ ਪੁਆਧ ਕੇ ਇਲਾਕੇ ਹੈ। ਪਟਿਆਲੇ ਦਾ ਅੱਧਾ ਜ਼ਿਲ੍ਹਾ ਗੁੱਲਾ ਚੀਕਾ ਤੱਕ, ਸਨੌਰ ਸਾਈਡ, ਇਹ ਸਾਰਾ ਬਾਈ ਰਾਜਪੁਰਾ, ਬਨੂੜ, ਮਾਰਾ ਮੋਹਾਲੀ, ਮੋਹਾਲੀ ਡੇਰਾਬੱਸੀ, ਜੀਰਕਪੁਰ, ਲਾਲੜੂ।
ਹੂੰ
ਅੱਗੇ ਹਰਿਆਣੇ ਮਾ ਜਿਹੜਾ ਆਪਣਾ ਜਿਹੜਾ ਪੰਜਾਬ ਹੈਗਾ ਪਹਿਲਾਂ ਬਹੁਤ ਬੜਾ ਹੋਏ ਕਰੇ ਤਾ, ਹੈ ਨਾ, ਫਿਰ ਉਸਕੀ ਵੰਡ ਹੋ ਗਈ ਤੀ ਤੇ ਜਿਹੜੀ ਮਾਰੀ ਪੁਆਧੀ ਬੋਲੀ ਹੈ ਕੁਛ ਹਰਿਆਣੇ ਮਾ ਲੰਘੀ, ਕੁਛ ਹਿਮਾਚਲ ਮਾ ਲੰਘੀ, ਤੇ ਜਿਹੜਾ chandigarh ਆ ਉਹ ਹੈ ਹੀ ਸਾਰਾ ਪੁਆਧ ਹੈ।
ਹੂੰ
ਜੇ ਆਪਾਂ ਗੱਲ ਕਰ ਲਈਏ ਹਰਿਆਣੇ ਕੀ, ਹਰਿਆਣੇ ਮਾ ਪੰਜੋਰ ਬਾਗ, ਕਾਲਕਾਂ, ਨਾਰਾਇਣਗੜ੍ਹ, ਯਮੁਨਾ ਨਗਰ, ਕਰਨਾਲ, ਕੁਰੂਕਸ਼ੇਤਰ, ਸ਼ਾਹਬਾਦ, ਠੀਕ ਹੈ ਜੀ।
ਹੂੰ
ਹਿਮਾਚਲ ਪ੍ਰਦੇਸ਼ ਕੇ ਜਿਹੜੇ ਆਪਣਾ ਨਾਹਨ ਜ਼ਿਲ੍ਹਾ, ਉਸਕੇ ਕਾਲੇ ਕਾਲੇ ਅੰਬ ਤੱਕ ਸਾਰਾ ਪੁਆਧ ਫੈਲਿਆ ਵਾ।
ਹੂੰ ਹੂੰ ਬਾਈ ਮੈਨੂੰ ਇਹ ਗੱਲ ਦਾ ਜਵਾਬ ਦਿਓ, ਜਿਵੇਂ ਆਪਣੇ ਪੁਆਧ ਏਰੀਏ ਦੇ ਲੋਕਾਂ ਨੂੰ ਪਤਾ ਕਿ ਅਸੀਂ ਪੁਆਧ 'ਚ ਰਹਿੰਦੇ ਹਾਂ, ਪਰ ਉਹਨਾਂ ਨੂੰ ਪੁਆਧੀ ਬੋਲਣ ਤੇ ਸ਼ਰਮ ਕਿਉਂ ਮਹਿਸੂਸ ਹੁੰਦੀ ਹੈ?
ਬਈ ਮਾਨੂੰ ਤਾਂ ਹੁੰਦੀ ਨਹੀਂ ਹੈਗੀ, ਹਮੇ ਤਾਂ ਜਿੱਥੇ ਵੀ ਹਮ ਮਾਨੂੰ ਤਾਂ ਬਹੁਤ ਮਾਣ ਹੈਗਾ ਮਾਰੀ ਬੋਲੀ ਪਾ।
ਮਾਣ ਮਹਿਸੂਸ ਹੁੰਦਾ ਤੁਹਾਨੂੰ? ਬਾਈ ਤੁਸੀਂ ਕਿਵੇਂ ਜੁੜਦੇ ਹੋ? ਤੁਸੀਂ ਬਚਪਨ ਤੋਂ ਹੁਣ ਤੱਕ ਤੁਹਾਨੂੰ ਕਿਹਨੇ ਦੱਸਿਆ ਸੀ ਪੁਆਧੀ ਬੋਲੀ ਬਾਰੇ?
ਬਈ ਮੈਨੂੰ ਪਹਿਲੇ ਤੋਂ ਹੀ ਪਤਾ ਵੀ ਜਿਹੜੀ ਮਾਰੀ ਬੋਲੀ ਹੈ ਪੁਆਧੀ ਬੋਲੀ ਹੈ, ਜਿੱਥੇ ਬੰਦਾ ਜੰਮਦਾ ਪਲਦਾ ਉਹਨੂੰ ਪਤਾ ਹੀ ਹੋਵੇਗਾ ਉੱਥੇ ਦਾ ਸਾਰਾ।
ਤੁਹਾਡੇ ਘਰਾਂ ਚਾਚੇ ਤਾਏ ਦਾਦੇ ਨਾਨੇ ਸਾਰੇ ਪੁਆਧੀ ਬੋਲਦੇ ਨੇ?
ਮਾਰੇ ਇੱਥੇ ਪੁਆਧੀ ਬੋਲਾਂ ਬਾਈ, ਕੋਈ ਹੋ ਗਿਆ ਵਿੱਚ ਨੂੰ, ਮੈਨੂੰ ਇਹ ਨਹੀਂ ਹੈਗਾ ਵੀ ਯਾਰ ਕੋਈ ਬੰਦਾ ਪੁਆਧੀ ਬੋਲ ਰਿਹਾ ਨਹੀਂ ਬੋਲ ਰਿਹਾ, ਪਰ ਮੈਨੂੰ ਇਹ ਹੈ ਵੀ ਬੰਦੇ ਨੂੰ ਹਰੇਕ ਨੂੰ, ਜਿਵੇਂ ਮੈਨੂੰ ਮਾਝਾ ਮਾਲਵਾ ਦੁਆਬੇ ਦਾ ਪਤਾ, ਹਰਿਆਣੇ ਹਿਮਾਚਲ ਦਾ ਪਤਾ ਹੈ ਨਾ, ਬੰਬੇ ਦਾ ਪਤਾ, ਬਾਹਰਲੇ ਦੇਸ਼ਾਂ ਦਾ ਪਤਾ, ਇਸ ਤਰ੍ਹਾਂ ਹਮੇ ਕਹਾਂਗੇ ਵੀ ਜਿਹੜੇ ਮਾਰੇ ਘੱਟੋ ਘੱਟ ਪੰਜਾਬ ਕੇ ਹੈ ਉਹਨਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਹੋਵੇ ਵੀ ਇਹ ਯਾਰ ਪੁਆਧ ਹੈਗਾ।
ਹੂੰ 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 ਕੀ ਫਰਕ ਲੱਗਿਆ ਤੁਹਾਨੂੰ, ਜਿਵੇਂ ਤੁਸੀਂ ਵੀਡੀਓਜ਼ ਵੀ ਪਾਉਂਦੇ ਹੋ, ਤੁਹਾਨੂੰ ਫਰਕ ਲੱਗਿਆ ਕੁਛ ਅੱਗੇ ਨਾਲੋਂ?
ਮੈਨੂੰ ਲੱਗਿਆ ਬਾਈ ਫਰਕ ਲੱਗਿਆ ਵੀ ਬਹੁਤ ਲੋਕ ਹੈਗੇ ਜਿਹੜੇ ਪਿਆਰ ਕਰ ਰਹੇ ਹੈ, ਕਿਉਂਕਿ ਪਤਾ ਲੱਗਦਾ ਵੀ ਯਾਰ ਉਹ ਬੰਦੇ ਕੇ ਅੰਦਰ ਵੀ ਪੁਆਧ ਜਿਉਂਦਾ ਗਾ।
ਹੂੰ ਬਾਈ ਕਮੈਂਟ ਪੜ੍ਹੇ ਸੀ, ਲੋਕ ਤਾਂ ਐਂ ਵੀ ਕਹਿਣ ਲੱਗੇ ਨੇ ਵੀ ਕੈਨੇਡਾ ਅਮਰੀਕਾ ਬਾਈ ਪੁਆਧ ਚ ਆਉਂਦਾ।
ਮੈਂ ਕਹਿੰਦਾ ਵੀ ਸਵਾਦ ਆ ਗਿਆ ਬਾਈ ਕਮੈਂਟ ਦੇਖ ਕੇ, ਹੈ ਨਾ।
ਹੂੰ
ਕਰਦਾ ਆਪਣੀ ਜਾਨ ਮਤਲਬ ਬੰਦਾ ਸੋਚਦਾ ਹੋਊਗਾ ਵੀ ਟੀਚਰ ਕਰ ਲਈਏ, ਕੁਛ ਕਰ ਲਈਏ, ਹੈ ਨਾ, ਪਰ ਹਮੇ ਆਪਣੀ ਬੋਲੀ ਕੀ ਬਾਤ ਕਰਨ ਲੱਗੇ, ਮੈਨੂੰ ਇੱਕ ਤਾਂ ਇਹ ਮਾਣ ਮਹਿਸੂਸ ਹੋਇਆ ਬਹੁਤ। ਤੇ ਜਦ ਬੰਦੇ ਨੇ ਕਿਹਾ ਨਾ, ਕਹਾ ਬਾਈ ਆ ਕੈਨੇਡਾ ਵੀ ਬਰੈਂਪਟਨ ਵੀ ਆ ਸਾਨੂੰ ਸਾਰੇ ਕਹਾ ਪੁਆਧ, ਮੈਂ ਕਹਾ ਬਸ ਹੁਣ ਚੁੱਪ ਕਰੋ।
ਹੂੰ
ਮੈਨੂੰ ਪਤਾ ਲੱਗ ਗਿਆ ਵੀ ਜਾਗ ਲੱਗ ਗਈ ਤੇ ਮੈਨੂੰ ਪਰ ਹਮੇ ਚੁੱਪ ਕਰ,
ਹੂੰ ਚੁੱਪ ਕਰੋ ਕਾਹਦੇ ਬਾਈ, ਐਂ ਕਾਹਦੇ ਕਹਿੰਦੇ ਚੁੱਪ ਕਰੋ?
ਪਤਾ ਨਹੀਂ ਬਾਈ ਕਿਹੜੀ ਤਕਲੀਫ ਹੋਆ ਯਾਰ ਉਹਨਾਂ ਕੇ, ਜਦ ਕਿ ਹਮੇ ਤਾਂ ਆਪਣੀ ਬੋਲੀ ਕੀ ਬਾਤ ਕਰ ਰਹੇ ਹੈ ਨਾ, ਹਮੇ ਕਿਸੇ ਨੂੰ ਕੋਈ ਕਹਿ ਦੇਵੇ ਹਮੇ ਪੰਜਾਬ ਕੇ ਹੈ, ਪੰਜਾਬ ਕੇ ਜਾਏ ਹੈ, ਹੈ ਨਾ। ਹਮੇ ਜਾਂ ਤਾਂ ਕੋਈ ਕਹੇ ਆ ਕੇ ਵੀ ਬਾਈ ਜੀ ਪੰਜਾਬ ਨੂੰ ਮਾੜਾ ਕਹਿ ਰਹੇ ਹੈ, ਮਾਲਵੇ ਨੂੰ ਮਾੜਾ ਕਹਿ ਰਹੇ ਹੈ, ਮਾਝੇ ਨੂੰ ਮਾਲਵਾ ਕਹਿ ਰਹੇ ਹੈ, ਹਮੇ ਤਾਂ ਸਿਰਫ ਆਪਣੀ ਪੁਆਧ ਕੀ ਬਾਤ ਕਰ ਰਹੇ ਹੈ, ਮਾਰੀ ਬੋਲੀ ਕੀ ਬਾਤ ਕਰ ਰਹੇ ਹੈ।
ਹੂੰ
ਉਹ ਵੀ ਤਾਂ ਕਰਨ ਲੱਗੇ ਆ, ਮਾਰੇ ਨਾ ਦਰਦ ਹੋਇਆ ਬਾਈ, ਦੁੱਖ ਲੱਗਿਆ ਜਦ ਮੈਨੂੰ ਕਿਸੇ ਨੇ ਕਹਿ ਤਾ ਕਾ ਬਾਈ ਹਰਿਆਣੇ ਕਾ ਰਾਜਸਥਾਨ ਕਾ ਬਾਗੜੀਆਂ।
ਹੂੰ ਕਦੀ ਕਿਸੇ ਨੇ ਤੁਹਾਨੂੰ ਤੁਹਾਡੀ ਬੋਲੀ ਤੋਂ ਜੱਜ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ, ਮੈਨੂੰ ਜਦ ਬਾਈ ਮੇਰੇ ਵੀਡੀਓ ਪਾਣੇ ਦਾ ਮਤਲਬ ਸਿਰਫ ਇੱਕ ਤਾਂ ਵੀ ਜਦ ਕਿਸਾਨੀ ਅੰਦੋਲਨ ਚੱਲਿਆ 2020 ਮਾ, ਹਮੇ ਅਲੱਗ-ਅਲੱਗ ਪਿੰਡਾਂ ਮਾ ਗਏ ਐ ਜਾਗਰੂਕ ਕਰਨ ਲੋਕਾਂ ਨੂੰ ਵੀ ਜਿਹੜੇ ਕਾਨੂੰਨ ਆਏ ਹੈਗੇ ਵੀ ਮਾੜੇ ਐ ਹਮਾਰੇ ਵਾਸਤੇ, ਲੋਕਾਂ ਨੂੰ ਬਹੁਤ ਤੰਗ ਕਰੂੰਗੇ, ਹੈਨਾ। ਉੱਥੇ ਜਦ ਹਮੇ ਬੋਲੇ ਐ ਤਾਂ ਬੰਦੇ ਨੇ ਕਿਹਾ ਕਿ ਬਈ ਹਰਿਆਣੇ ਕਾ ਤੋਂ, ਕਹਾ ਰਾਜਸਥਾਨ ਕਾ ਬਾਗੜੀਆਂ।
ਹੂੰ ਹੂੰ
ਮੈਂ ਨਹੀਂ ਜੀ ਮੈਂ ਮੋਹਾਲੀ ਤੇ ਆਇਆ, ਹੈਨਾ। ਮੈਂ ਗੱਲ ਕਰੀ ਤਾਂ ਫਿਰ ਬਹੁਤ ਟਾਈਮ ਕਾ ਬਈ ਵਾਲੇ ਮਾਰ ਰਿਹਾ ਤਾ। ਮੈਂ ਕਿਹਾ ਕਦ ਤੱਕ ਹਮੇ ਅੰਦਰ ਲੁਕੋ ਕੇ ਰੱਖੂਗੇ ਯਾਰ ਇਹਨੂੰ।
ਲੋਕ ਤਾਂ ਇਹ ਵੀ ਕਹਿੰਦੇ ਨੇ ਬਾਈ ਪਿਆਰ ਨਾਲ ਦੱਸ ਲੈ।
ਹਾਂ ਲੋਕ ਕਹਾਂ ਵੀ ਪਿਆਰ, ਹਮਾਰੀ ਬੋਲੀ ਹੋਈ ਹੈ, ਬੋਲਣਾ ਤਾਂ ਹਮੇ ਪਿਆਰ ਗੈਲੇ ਹੈ, ਠੀਕ ਹੈ।
ਹੂੰ
ਹਮੇ ਤਾਂ ਕਦੇ ਹੰਕਾਰ ਨਹੀਂ ਕਰਿਆ ਹਮਾਰੇ ਪੁਆਧ ਵਾਲਿਆਂ ਨੇ।
ਹੂੰ
ਜਿੰਨੇ ਜਿੰਨੇ ਉਰੇ ਕਰੋੜ ਕੇ ਕਿੱਲੇ ਹੈ ਨਾ, ਜ਼ਮੀਨਾਂ ਮਹਿੰਗੀਆਂ ਗਈਆਂ, ਮੋਹਾਲੀ 82 ਸੈਕਟਰ ਮਾ 50-50 ਕਰੋੜ ਕਾ ਇੱਕ ਕਿੱਲਾ, 7-7 8-8 10-10 ਕਰੋੜ ਕੇ ਤਾਂ ਨੋਰਮਲ ਜੇ ਕਿੱਲੇ ਹੈਗੇ ਉਰੇ ਇਲਾਕੇ ਮਾ ਪੁਆਧ ਕੇ ਮਾ।
ਹੂੰ ਹੂੰ ਫਿਰ ਉਹ ਚੀਜ਼ ਦਾ ਬਾਈ ਜਿਹੜੇ ਪੁਆਧ ਦੇ ਲੋਕ ਤੇ ਉਹਨਾਂ ਦੇ ਉੱਪਰ ਕੋਈ ਅਸਰ ਹੋਇਆ?
ਬਈ ਪੁਆਧ ਕੇ ਲੋਕਾਂ ਪਾ ਕਿਆ ਜ਼ਮੀਨਾਂ ਵੇਚ ਰਹੇ ਹੈ, ਠੀਕ ਹੈ।
ਹੂੰ ਫਿਰ ਇਹ ਕਿਤੇ ਮਾੜੀ ਗੱਲ ਨਹੀਂ ਯਾਰ ਆਪਣੀ ਜ਼ਮੀਨ ਵੇਚ ਦੇਣੀ ਤੇ ਫਿਰ ਮੁੜ ਕੇ ਜਿਵੇਂ ਇੰਡਸਟਰੀਆਂ ਆ ਰਹੀਆਂ ਨੇ ਇੱਥੇ।
ਨਹੀਂ, ਜਿਹੜੀ ਜ਼ਮੀਨ ਵੇਚ ਦੇਣੀ ਉਹ ਇਹ ਨਹੀਂ ਹੈ ਵੀ ਪੁਆਧ ਕੇ ਲੋਕ ਲਾਗੇ ਤੇ ਵੇਚਣ ਬਾਈ, ਇਹ ਤਾਂ ਸਰਕਾਰਾਂ ਨੇ ਰਿਕੁਆਇਰ ਕਰ ਲੀਆਂ।
ਹੂੰ
ਉਹਨਾਂ ਨੇ ਕਹਿ ਤਾ ਵੀ ਹੁਣ ਇਸ ਜ਼ਮੀਨ ਪਾ ਨੂੰ ਫਲਾਣੀ ਸੜਕ ਕੱਢਣੀ ਹੈ, 200 ਫੁੱਟਾ ਰੋਡ ਜਾਣਾ, ਇੱਥੇ ਸ਼ੋਰੂਮ ਕੱਟ ਕੇ ਦੇਣੇ ਹੈ, ਇੱਥੇ ਕੋਠੀਆਂ ਬਣਾਉਣੀਆਂ ਗੀਆਂ, ਸ਼ਹਿਰ ਬਣਾਉਣਾ।
ਹੂੰ
ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਇੱਥੇ ਕੇ ਲੋਕਾਂ ਕਾ ਥਮੇ ਦੁੱਧ ਕਾ ਕੰਮ ਬੰਦ ਕਰਤਿਆ, ਰੁਜ਼ਗਾਰ ਮਾਰਤਿਆ, ਰੁਜ਼ਗਾਰ ਬੰਦ ਕਰਤੇ, ਠੀਕ ਹੈ, ਪਰ ਉਹਨਾਂ ਦੀਆਂ ਸੜਕਾਂ ਜਿਹੜੀਆਂ, ਜਿਹੜੀ ਮਤਲਬ ਕਿ ਹਿੱਕ ਕਹਿ ਲਓ ਆਪਾਂ ਵੀ ਆਪਣੀ ਛਾਤੀ ਕੀ ਬਾਈ ਚੀਰ ਕੇ ਸੜਕ ਬਣਦੀ ਹੈ, ਤਾਂ ਕਿਤੇ ਜਾ ਕੇ ਉਰੇ ਮਜਬੂਰਨ ਬੰਦੇ ਨੂੰ ਜ਼ਮੀਨ ਵੇਚਣੀ ਪਵਾ।
ਹੂੰ ਆਪਣੇ ਪੁਆਧ ਦੇ ਲੋਕਾਂ ਨਾਲ ਤੁਹਾਡੀ ਨਾਰਾਜ਼ਗੀ ਵੀ ਹੈ ਕੋਈ? ਜਿਵੇਂ ਤੁਸੀਂ, ਚਲੋ ਆਪਾਂ ਗੱਲ ਕਰ ਰਹੇ ਹਾਂ ਕਿ ਸਾਡੇ ਪੁਆਧ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਨੇ, ਕੋਈ ਨਾਰਾਜ਼ਗੀ ਵੀ ਹੈ ਆਪਣੇ ਲੋਕਾਂ ਦੇ ਨਾਲ?
ਮੇਰੀ ਨਾਰਾਜ਼ਗੀ ਵੀਰ ਉਹਨਾਂ ਲੋਕਾਂ ਕੇ ਗੈਲ ਹੈ, ਸਾਰੇ ਪੁਆਧੀਆਂ ਕੇ ਗੈਲ ਨਹੀਂ ਹੈਗੀ, ਕਿਉਂਕਿ ਜਿਹੜੇ ਲੋਕ ਪੁਆਧੀ ਬੋਲੀ ਨੂੰ ਭੁੱਲਦੇ ਜਾ ਰਹੇ ਹੈ, ਉਹ ਆਪ ਨਹੀਂ ਬੋਲੂਗੇ ਪੁਆਧੀ ਤਾਂ ਆਪਾਂ ਲੋਕਾਂ ਨੂੰ। ਹੁਣ ਆਪਾਂ ਮੈਂ ਗੱਲ ਤਾਂ ਚਲੋ ਕਰ ਲਈ ਵੀ ਮਾਲਵੇ ਵਾਲੇ ਪਾਸੇ ਲੋਕਾਂ ਨੂੰ ਨਹੀਂ ਪਤਾ, ਹੈ ਨਾ, ਪਰ ਦੁੱਖ ਤਾਂ ਉਸ ਟਾਈਮ ਜ਼ਿਆਦਾ ਲੱਗਿਆ ਵੀ ਰੋਪੜ ਸਾਈਡ ਲੋਕਾਂ ਕੇ ਗੈਲ ਜਦ ਬਾਤ ਹੋਈ, ਉਹਨਾਂ ਲੋਕਾਂ ਨੂੰ ਵੀ ਨਹੀਂ ਪਤਾ ਤਾਂ ਬਾਈ, ਉਹ ਆਪਣੇ ਆਪ ਨੂੰ ਕਹਾ ਮੈਂ ਤਾਂ ਮਾਲਵੇ ਕੇ ਐ। ਮੇਰੀ ਉਹਨਾਂ ਨਾਲ ਬਹਿਸ ਹੋ ਗਈ, ਮੈਂ ਕਿਹਾ ਯਾਰ ਥਾਵੇਂ ਪੁਆਧ ਕੇ ਐ, ਆਹ ਰੋਪੜ ਸਾਰਾ ਨਾਲਾਗੜ੍ਹ ਆਹ ਬੱਦੀ ਸਾਰਾ ਭਾਰਤ ਘਾਟ ਮਹਾ ਪੁਆਧ ਮਾਗਾ, ਵੀ ਥਮੇ ਮਾਲਵੇ ਵਾਲੇ ਨਹੀਂ ਹੈ, ਥਮੇ ਪੁਆਧ ਵਾਲੇ ਐ।
ਹੂੰ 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 ਹੂੰ
ਉਹ ਬੰਦੇ ਨੇ ਫਿਰ ਗੱਲ ਸੁਣੀ ਮੇਰੀ, ਫਿਰ ਗੂਗਲ ਖੋਲ੍ਹ ਕੇ ਬੈਠ ਗਿਆ, ਸਰਚ ਕਰਿਆ ਉਹਨੇ, ਸਰਚ ਕਰਕੇ ਉਹਨੇ ਦੇਖਿਆ, ਕਹਾ ਹਾਂ ਯਾਰ ਬਾਈ ਹਮੇ ਤਾਂ ਪੁਆਧ ਕੇ ਐ। ਮਤਲਬ ਕਿ ਬਹੁਤਿਆਂ ਨੂੰ ਪਤਾ ਵੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਹੈ ਨਾਰਾਜ਼ਗੀ ਉਹਨਾਂ ਕੇ ਗੈਲ ਹੈ, ਪਰ ਉਹਨਾਂ ਕੇ ਗੈਲ ਵੀ ਹਮੇ ਨਾਰਾਜ਼ਗੀ ਕਿਆ ਕਰੇ, ਉਹਨਾਂ ਕੇ ਜਿਹੜੇ ਬੜੇ ਤੇ ਬਜ਼ੁਰਗ ਤੇ ਉਹ ਪਹਿਲਾਂ ਉਹਨਾਂ ਨੇ ਦੱਸਿਆ ਨਹੀਂ ਹੈਗਾ ਆਪਣੇ ਨਿਆਣਿਆਂ ਨੂੰ, ਉਹਨਾਂ ਕੇ ਮੂਹਰੇ ਕਦੇ ਪੁਆਧੀ ਬੋਲੀ ਬੋਲੀ ਨਹੀਂ ਹੈ। ਅੱਜ ਕਿਤੇ ਨਾ ਕਿਤੇ ਉਹ ਫਿਰ ਸ਼ਰਮ ਮਹਿਸੂਸ ਲੱਗ ਕਰਨ।
ਬਾਈ, ਇੱਕ ਪੁਆਧੀ ਪੰਜਾਬੀ ਭਾਸ਼ਾ ਦਾ ਇੱਕ ਅੰਗ ਹੈ, ਮਾਝਾ, ਮਾਲਵਾ, ਦੁਆਬਾ, ਪੁਆਧੀ ਭਾਸ਼ਾ ਹਨਾ ਆ ਜਾਂਦੀ ਹੈ। ਤੁਹਾਨੂੰ ਇਹ ਨਹੀਂ ਲੱਗਦਾ ਕਿ ਆਪਣੇ ਇਲਾਕੇ 'ਚ ਤਾਂ ਇਹ ਵੀ ਹੋ ਰਿਹਾ ਕਿ ਪੰਜਾਬੀ ਬੋਲਣ ਤੇ ਵੀ ਪਾਬੰਦੀ ਹੈ ਜੇ ਸਕੂਲਾਂ ਦੇ ਵਿੱਚ?
ਹਾਂ ਮੈਂ ਉਹ ਵੀ ਗੱਲ ਕਰਨੀ ਉਹਦੀ, ਮੈਂ ਕਹਾ ਜਿਹੜਾ ਮੰਜਾ ਹੋਆ ਨਾ ਬਾਈ, ਉਹ ਚਾਰ ਪਾਵਿਆਂ ਕਾ ਹੋਆ, ਤਿੰਨ ਪਾਵਿਆਂ ਵਾਲਾ ਕੋਈ ਮੰਜਾ ਨਹੀਂ ਹੁੰਦਾ। ਮਾਝਾ, ਮਾਲਵਾ, ਦੁਆਬਾ, ਪੁਆਧ, ਫਿਰ ਬਣਾਗਾ ਪੂਰਾ ਪੰਜਾਬ। ਹਮੇਂ ਆਪਣੀ ਪੁਆਧੀ ਬੋਲੀ ਪਰ ਰੌਲਾ ਪਾਇਆ ਵਾ ਵੀ ਇਹ ਹਮਾਰੀ ਬੋਲੀ ਹੈ, ਵੀ ਤੁਹਾਨੂੰ ਪਤਾ ਨਹੀਂ, ਪਰ ਮਾਰੇ ਪੰਜਾਬ ਕੇ ਤਾਂ ਇਹੋ ਜਿਹੇ ਵੀ ਹੈ ਵੀ ਜਿਹੜੇ ਪੰਜਾਬੀ ਬੋਲਣੀ ਨੂੰ ਵੀ ਸ਼ਰਮਾਵਾਂਗੇ ਬਾਈ।
ਹੂੰ
ਕਈ ਲੋਕ ਇਹੋ ਜਿਹੇ ਬੈਠੇ ਹੈ, ਹੈ ਨਾ। ਹੁਣ ਸਕੂਲਾਂ ਕੀ ਬਾਤ ਕਰ ਲਈਏ, ਸਕੂਲਾਂ ਮਾ ਕਿਆ ਗਾ, ਪੰਜਾਬੀ ਬੋਲਣੀ, ਪੜ੍ਹਨੀ, ਲਿਖਣੀ ਪਾਬੰਦੀ ਲਾਈ ਵੀ ਹੈ ਉਹਨਾਂ ਪਾ।
ਹੂੰ
ਹੁਣ ਕਿਤੇ ਨਾ ਕਿਤੇ ਜਾ ਕੇ ਬਹੁਤ ਅਸਰ ਹੋ ਗਿਆ, ਬਹੁਤ ਲੱਗੇ ਵੀ ਪੰਜਾਬੀ ਵੀ ਜ਼ਰੂਰੀ ਹੈ, ਹੈ ਨਾ। ਨਹੀਂ ਤਾਂ ਮਾਰੇ ਵਾਲੇ ਤਾਂ ਸਾਰੇ ਅੰਗਰੇਜ਼ੀ ਕੇ ਪਿੱਛੇ ਹੀ ਪੈ ਗਏ ਤੇ ਵੀ ਅੰਗਰੇਜ਼ੀ ਸਿੱਖੋ, ਵੀ ਆਪਣਾ ਨਿਆਣੇ ਕਾ ਆਹ ਕਿਆ ਕਹਾਂਗੇ ਇਹਨੂੰ, ਨਾ ਨਾ ਵੀ ਅੰਗਰੇਜ਼ੀ ਸਿੱਖੋ, ਅੰਗਰੇਜ਼ੀ ਸਿੱਖ ਕੇ ਆਇਲਸ ਜੀ ਕਰਾਓ, ਆਈਲੈਟਸ ਕਰਾ ਕੇ ਬੰਦਾ ਬਾਹਰ ਭੇਜੋ।
ਹੂੰ ਫਿਊਚਰ ਬਣਾਓ। ਹੂੰ ਹੂੰ ਬਾਈ, ਬਾਹਰ ਜਿਹੜੇ ਆਪਣੇ ਪੰਜਾਬ ਦੇ ਮੁੰਡੇ ਬਾਹਰ ਜਾ ਰਹੇ ਨੇ, ਆਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਈ ਗੱਲ ਇਸ ਤਰ੍ਹਾਂ ਵੀ ਹੁਣ ਆਪਾਂ ਜੇ ਗੱਲ ਕਰ ਲਈਏ ਵੀ ਜਿਹੜੇ ਬਾਹਰ ਜਾ ਰਹੇ ਨੇ, ਹੈ ਨਾ, ਹੁਣ ਜਿਨ੍ਹਾਂ ਕਾ ਬਾਈ ਇੱਥੇ ਰੁਜ਼ਗਾਰ ਨਹੀਂ, ਕੁਛ ਨਹੀਂ, ਹੈ ਨਾ, ਹੁਣ ਬੰਦੇ ਬਾਹਰ ਮਿਹਨਤ ਦਾ ਮੁੱਲ ਬਹੁਤ ਪਾਵਾਂਗੇ।
ਜੇ ਕੋਈ ਬਾਹਰ ਵੀ ਜਾ ਰਿਹਾ ਯਾਰ, ਕੋਈ ਮਾੜੀ ਬਾਤ ਨਹੀਂ ਹੈ, ਪਰ ਬਾਹਰ ਜਾ ਕੇ ਜੇ ਆਪਣੀ ਪੰਜਾਬੀ ਭਾਸ਼ਾ ਨੂੰ ਭੁੱਲ ਰਿਹਾ, ਉਹ ਮਾੜੀ ਬਾਤ ਹੈ।
ਹੂੰ।
ਜੇ ਆਪਣੇ ਬਾਹਰ ਜਾ ਕੇ ਵੀ ਲੋਕ ਆਪਣੇ ਪੰਜਾਬ ਨਾਲ ਜੁੜੇ ਹੋਏ ਆ ਬਹੁਤ ਸਾਰੇ, ਹੈ ਨਾ, ਪੰਜਾਬੀ ਉੱਥੇ ਭਾਈ ਆਪਣੇ ਬੈਠੇ ਆ, ਭੈਣਾਂ ਬੈਠੀਆਂ ਨੇ, ਸੋ ਜਿਨ੍ਹਾਂ ਦਾ ਬਹੁਤ ਲਗਾਵ ਹੈਗਾ, ਹਰ ਉਹ ਉੱਥੇ ਪਹਿਲਾਂ ਮਿਹਨਤਾਂ ਕਰਕੇ ਫਿਰ ਉਹ ਮੁੜ ਕੇ ਪੰਜਾਬ ਆ ਕੇ ਫਿਰ ਉਹ ਕਈ ਇਹੋ ਜਿਹੇ ਵੀ ਹੈ ਜਿਹੜੇ ਜਾਂਦੇ ਨਹੀਂ ਹੈ।
ਹੂੰ। ਹੂੰ। ਤਾਂ ਮਤਲਬ ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ, ਸਾਨੂੰ ਪੰਜਾਬੀ ਪੁਆਧੀ ਹੋਣ 'ਤੇ ਮਾਣ ਮਹਿਸੂਸ ਕਰਨਾ ਚਾਹੀਦਾ ਹੈ।
ਸੋ ਬਿਲਕੁਲ ਜੀ ਬਿਲਕੁਲ, ਕਹਿੰਦੇ ਮਾਰੀ ਬੋਲੀ ਮਾਰਾ ਮਾਨ, ਮਾਰਾ ਇਲਾਕਾ ਮਾਰੀ ਸ਼ਾਨ।
ਹੂੰ। ਹੂੰ।
ਕਿਉਂਕਿ ਮਾਰੇ ਇਲਾਕੇ ਮਾ ਬਾਈ ਐਡੀ ਕੁ ਚੀਜ਼ਾਂ ਗੀਆਂ ਦੇਖਣੇ ਯੋਗ ਵੀ ਹਰੇਕ ਬੰਦਾ ਆ ਕੇ ਚਾਹਾਗਾ ਵੀ ਯਾਰ ਹਮੇ।
ਹੂੰ। ਬਾਈ, ਪੁਆਧ ਇਲਾਕੇ ਦੀ ਖਾਸੀਅਤ ਦੱਸ ਦਿਓ ਮਾੜੀ ਜੀ, ਖਾਸ ਕੀ ਹੈ ਇਸ ਇਲਾਕੇ ਦੇ ਵਿੱਚ?
ਬਾਈ ਇੱਕ ਜਿਹੜੀ ਸਭ ਤੋਂ ਜ਼ਿਆਦਾ ਖਾਸ ਗੱਲ ਹੈ, ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਜਿਹੜੀ ਸਭ ਤੋਂ ਜ਼ਿਆਦਾ ਖਾਸ ਬਾਤ ਹੈ ਉਹ ਇਹ ਹੈ ਵੀ ਮੈਨੂੰ ਇਹ ਮਾਣ ਮਹਿਸੂਸ ਹੋਣਾ ਚਾਹੀਦਾ ਪੁਆਧ ਪਾ ਕਿ ਮਾਤਾ ਗੁਜਰ ਕੌਰ ਜੀ ਕੀ ਇਹ ਪੁਆਧੀ ਬੋਲੀ ਹੈ।
ਬਿਲਕੁਲ। ਹੂੰ।
ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਕੇ ਨਾਨਕੇ ਲਖਨੌਰ ਸਾਹਿਬ, ਉਹ ਵੀ ਪੁਆਧ ਮੈਂ।
ਹੂੰ। ਹੂੰ।
ਮੈਨੂੰ ਨਹੀਂ ਲੱਗਦਾ ਵੀ ਇਸ ਤੇ ਉੱਪਰ ਕੋਈ ਬਾਤ ਹੋਊਗੀ ਵੀ ਜਿਹੜੀ ਮੈਨੂੰ ਲੱਗੂਗਾ ਵੀ ਯਾਰ ਕੋਈ ਖਾਸ ਬਾਤ ਹੋਊਗੀ।
ਹੂੰ। ਹੁਣ ਆਪਣੇ ਲਾਸਟ ਦੇ ਵਿੱਚ ਤੁਸੀਂ ਆਪਣੇ ਪੁਆਧੀ ਲੋਕਾਂ ਨੂੰ ਕਿਆ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪੁਆਧ ਕੇ ਲੋਕਾਂ ਨੂੰ, ਹਰ ਪੂਰੇ ਪੰਜਾਬ ਕੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਾਂ ਵੀ ਆਪਣੀ ਬੋਲੀ ਗੈਲ ਪਿਆਰ ਕਰੋ, ਆਪਣੇ ਲੋਕਾਂ ਗੈਲ, ਕੋਈ ਆਪਣੇ ਤੇ ਅਲੱਗ ਨਹੀਂ ਹੈ, ਸਾਰੇ ਮਾਰੇ ਹੈਗੇ, ਚਾਹੇ ਮਾਝੇ ਵਾਲਾ, ਚਾਹੇ ਕੋਈ ਮਾਲਵੇ ਵਾਲਾ, ਚਾਹੇ ਦੁਆਬੇ ਵਾਲਾ, ਇਹ ਸਾਰੇ ਮਾਰੇ ਹੈ।
ਹੂੰ।
ਪਰ ਆਪਣੇ ਨਿਆਣਿਆਂ ਨੂੰ ਥਮੇ ਕਦੇ ਨਾ ਕਹੋ ਵੀ ਇਹ ਕਿਹੋ ਜਿਹੀ ਬੋਲੀ ਹੈ। ਉਹਨਾਂ ਨੂੰ ਦੱਸੋ, ਉਹਨਾਂ ਨੂੰ ਗੁਰਬਾਣੀ ਪੜ੍ਹਾਓ, ਉਹਨਾਂ ਨੂੰ ਪਤਾ ਚੱਲੇ ਵੀ ਜਿਹੜੀ ਇਹ ਬੋਲੀ ਹੈ ਵੀ ਬਹੁਤ ਖਾਸੀਅਤ ਹੈ ਇਸ ਬੋਲੀ ਕੀ।
ਹੂੰ।
ਇਸ ਕਰਕੇ ਵੀ ਸਾਰੇ ਪੁਆਧੀ ਬੋਲੀ ਗੈਲ ਜੁੜੋ, ਪੰਜਾਬੀ ਗੈਲ ਜੁੜੋ ਅਤੇ ਆਪਣੇ ਪੁਆਧ ਇਲਾਕੇ ਨੂੰ ਬਾਈ ਪੁਆਧ ਵਾਲਿਓ ਪਿਆਰ ਕਰਦੇ ਰਹੋ। ਧੰਨਵਾਦ, thank you.